ਦੋਸਤੋ, ਕੈਨੇਡਾ ਇਮੀਗ੍ਰੇਸ਼ਨ ਵਿੱਚ 1 ਫਰਵਰੀ ਤੋਂ 6 ਵੱਡੇ ਬਦਲਾਅ ਹੋ ਰਹੇ ਆ, ਜੋ ਪੋਜ਼ਿਟਿਵ ਵੀ ਹਨ ਤੇ ਕੁਝ ਕੁ ਸਬਕ ਸਿਖਾਉਣ ਵਾਲੇ ਵੀ ਹੈ। ਦੋਸਤੋ, ਇਹ study permit, close work permit ਤੇ ਖਾਸ ਕਰ ਸੌਖੀ ਪੀਆਰ ਦੇ ਨਾਲ ਸੰਬੰਧਿਤ ਹਨ। ਇਸ ਨਾਲ ਕੈਨੇਡਾ ਇਸ ਵਾਰ 2026 ਵਿੱਚ ਲਗਭਗ ਹਰ ਇੱਕ ਲਈ ਪੀਆਰ ਆਸਾਨ ਬਣਾ ਰਿਹਾ। ਦੋਸਤੋ, ਵਰਕ ਪਰਮਿਟਾਂ ਦੀ ਸੰਖਿਆ ਵੱਧ ਗਈ ਹੈ ਦੋਸਤੋ 1 ਫਰਵਰੀ ਤੋਂ, ਤੇ ਸਟੂਡੈਂਟਸ ਲਈ ਕੁਝ ਇੱਕ ਛੋਟਾਂ ਆਈਆਂ। ਇਹ ਸਾਰੀ ਗੱਲਬਾਤ ਕੀ ਹੈ? ਇਹ ਇਸ ਕਰਕੇ ਦੋਸਤੋ ਕਿ ਤੁਸੀਂ ਅਪਡੇਟ ਰਹਿਣਾ ਤੇ ਤੁਸੀਂ ਸਮੇਂ ਤੇ ਐਕਸ਼ਨ ਲੈਣਾ, ਤਾਂ ਹੀ ਸਫਲਤਾ ਹਾਸਲ ਹੋਊਗੀ 2026 ਵਿੱਚ। ਅੰਤ ਤੱਕ ਬਣੇ ਰਹੋ 6 ਬਦਲਾਅ ਜਾਣਨ ਲਈ। ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਸ਼ੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ ਚ ਰਹੋ। ਦੋਸਤੋ, welcome to Bhupal family, another video. ਦੋਸਤੋ, 1 ਫਰਵਰੀ ਤੋਂ ਬਾਅਦ ਜਿਹੜਾ ਸਭ ਤੋਂ ਵੱਡਾ ਬਦਲਾਅ ਦੇਖਣ ਨੂੰ ਆਊਗਾ, ਜਿਹੜਾ ਮੈਂ ਪਹਿਲੇ ਨੰਬਰ ਤੇ ਰੱਖਿਆ, ਉਹ ਹੈ ਵਰਕ ਪਰਮਿਟ ਦੀ ਸੰਖਿਆ ਵਿੱਚ ਵਾਧਾ। ਜੀ ਹਾਂ ਦੋਸਤੋ, ਇਸ ਸਾਲ ਕੈਨੇਡਾ 2,30,000, ਲਗਭਗ 2.5 ਲੱਖ ਦੇ ਕਰੀਬ ਵਰਕ ਪਰਮਿਟ ਵੰਡੂਗਾ 2026 ਵਿੱਚ। ਇਹ ਸੰਖਿਆ ਹੁਣੇ ਵਧੀ ਹੈ, ਜੋ 1 ਫਰਵਰੀ ਤੋਂ ਲਾਗੂ ਹੋਊਗੀ। ਦੋਸਤੋ, ਇਹੀ ਨਹੀਂ ਬਲਕਿ LMIA ਤੋਂ ਬਿਨਾਂ ਵਾਲੇ ਵਰਕ ਪਰਮਿਟ ਦੀ ਸੰਖਿਆ ਵਧਾਈ ਹੈ, LMIA close work permit ਦੀ ਸੰਖਿਆ ਘਟਾ ਦਿੱਤੀ ਹੈ। ਜੀ ਹਾਂ, ਇੱਥੋਂ ਹੀ ਆਪਾਂ ਸਬਕ ਲੈਣਾ ਦੋਸਤੋ। ਉਹ ਇਸ ਕਰਕੇ ਦੋਸਤੋ ਕਿ ਬਿਨਾਂ LMIA ਤੋਂ ਵਰਕ ਪਰਮਿਟ ਜਿਹੜੇ ਜਾਰੀ ਕਰਨੇ ਸੀ ਕੈਨੇਡਾ ਨੇ 2026 ਵਿੱਚ, ਪਹਿਲਾਂ ਉਸ ਦੀ ਸੰਖਿਆ 1,28,600 ਐਲਾਨ ਕੀਤੀ ਗਈ ਸੀ ਤੇ ਹੁਣ ਇਸ ਨੂੰ ਵਧਾ ਕੇ ਜਿਹੜਾ ਹੈਗਾ 1,70,000 ਕਰ ਦਿੱਤਾ ਦੋਸਤੋ। ਜੀ ਹਾਂ, ਬਿਨਾਂ LMIA ਤੋਂ 1,70,000 ਵਰਕ ਪਰਮਿਟ ਜਾਰੀ ਹੋਣਗੇ 2026 ਵਿੱਚ, ਜਦ ਕਿ LMIA base close work permit, ਜਿਨ੍ਹਾਂ ਦੀ ਪਹਿਲਾਂ ਸੰਖਿਆ 82,000 ਐਲਾਨੀ ਗਈ ਸੀਗੀ, ਉਸ ਨੂੰ ਘਟਾ ਕੇ ਦੋਸਤੋ 60,000 ਕਰ ਦਿੱਤਾ ਗਿਆ ਹੈ। ਇਹ ਇਸ ਕਰਕੇ ਕੀਤਾ ਗਿਆ ਦੋਸਤੋ ਕਿ LMIA ਦੇ ਫਰਾਡ ਵਗੈਰਾ ਨੂੰ ਰੋਕਿਆ ਜਾ ਸਕੇ। ਇੱਥੋਂ ਸਾਨੂੰ ਸਬਕ ਸਿੱਖਣਾ ਚਾਹੀਦਾ। ਤੇ ਕੁੱਲ ਮਿਲਾ ਕੇ ਦੋਸਤੋ, ਇਸ ਸਾਲ 2,30,000 ਵਰਕ ਪਰਮਿਟ ਵੰਡੇ ਜਾਣੇ ਆ। ਮੈਂ ਸਟਾਰਟਿੰਗ ਵਿੱਚ ਹੀ ਕਿਹਾ ਸੀਗਾ ਕਿ 2025 ਦੀ ਤਰ੍ਹਾਂ ਇਸ ਸਾਲ ਵੀ ਪੀਆਰ ਦੇ ਨਾਲ ਨਾਲ ਵਰਕ ਪਰਮਿਟ ਦੀ ਵੀ ਬਾਰਿਸ਼ ਹੋਊਗੀ ਦੋਸਤੋ। ਜੀ ਹਾਂ, ਲੇਕਿਨ ਇਹ ਵਰਕ ਪਰਮਿਟ ਕਿਸ ਤਰ੍ਹਾਂ ਲੈਣੀ ਹੈ, ਇਹਦੀ ਸਟ੍ਰੈਟਜੀ ਤੁਹਾਨੂੰ ਬਣਾਉਣੀ ਪਊਗੀ ਤੇ ਦੋਸਤੋ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਣਾ ਪਊਗਾ, ਬਿਨਾਂ ਕਿਸੇ ਫਰਾਡ ਤੋਂ, ਬਿਨਾਂ ਕਿਸੇ ਗਲਤ ਇਨਫੋਰਮੇਸ਼ਨ ਤੋਂ। ਤੁਹਾਨੂੰ ਹੁਣ IRCC ਕੋਲ ਪੇਸ਼ ਕਰਨੀ ਪਊਗੀ ਆਪਣੀ ਫਾਈਲ। ਔਰ ਦੋਸਤੋ, ਬਿਨਾਂ LMIA ਤੋਂ ਵਰਕ ਪਰਮਿਟ ਜਿਹੜੇ ਹੈਗੇ ਕਿਸ ਤਰ੍ਹਾਂ ਜਾਰੀ ਹੋਣਗੇ, ਇਸ ਦੇ ਵੀ ਅੱਗੇ ਕਈ ਪ੍ਰੋਗਰਾਮ ਹੈ, ਇਹਦੀ ਡਿਟੇਲ ਵਿੱਚ ਵੀਡੀਓ ਅੱਗੇ ਲੈ ਕੇ ਆਉਂਗਾ, ਨਹੀਂ ਤਾਂ ਅੱਜ ਦੀ ਵੀਡੀਓ ਲੰਬੀ ਹੋ ਜਾਊਗੀ। ਜੇਕਰ ਤੁਸੀਂ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰਕੇ ਦੱਬ ਲਓ ਆਈ ਬੈਲ ਆਈਕਨ ਦਾ ਬਟਨ। ਜਦੋਂ ਇਹ ਵੀਡੀਓ ਅਪਲੋਡ ਹੋਊਗੀ, ਤੁਹਾਨੂੰ ਮਿਲੂਗਾ ਨੋਟੀਫਿਕੇਸ਼ਨ। ਹੋਰ ਵੀ ਵੀਡੀਓ ਦੇ ਮਿਲਣਗੇ ਨੋਟੀਫਿਕੇਸ਼ਨ। ਜੁੜੇ ਰਹੋ ਚੈਨਲ ਦੇ ਨਾਲ। ਹੁਣ ਗੱਲ ਕਰਦੇ ਹਾਂ ਆਪਾਂ ਦੂਸਰੇ ਬਦਲਾਅ, ਦੂਸਰੇ ਖੁਸ਼ਖਬਰੀ ਦੀ। ਤੋਂ ਦੂਸਰੇ ਬਦਲਾਅ ਖੁਸ਼ਖਬਰੀ ਦੀ ਗੱਲ ਕਰਾਂ, ਉਸ ਤੋਂ ਪਹਿਲਾਂ ਸਬਸਕ੍ਰਾਈਬਰ ਨਾਲ ਮੈਂ ਇੱਕ ਗੱਲਬਾਤ ਕਰਨੀ ਹੈ। ਥੋੜਾ ਜਿਹਾ ਮੈਂ ਸੀਰੀਅਸ ਹਾਂ ਦੋਸਤੋ। ਤੁਸੀਂ ਜਿਹੜਾ ਹੈ ਇਸ ਟਾਈਮ ਐਟੀਟਿਊਡ ਰੱਖਿਆ ਕਿ ਜਿਹੜਾ ਤੁਹਾਨੂੰ ਸਬਜੈਕਟ ਚਾਹੀਦਾ ਉਸ ਨੂੰ ਵੀਡੀਓ ਨੂੰ ਦੇਖਦੇ ਆ, ਬਾਕੀ ਨੂੰ ਇਗਨੋਰ ਕਰ ਦਿੰਦੇ ਆ। ਦੋਸਤੋ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ। ਦੇਖੋ, ਸਿਰਫ ਮੇਰੀਆਂ ਵੀਡੀਓ 8 ਤੋਂ ਲੈ ਕੇ 10-11 ਮਿੰਟ ਤੱਕ ਦੀਆਂ ਹੁੰਦੀਆਂ। ਜੇ ਤੁਸੀਂ ਇੰਨਾ ਹੀ ਸਮਾਂ ਨਹੀਂ ਕੱਢ ਸਕਦੇ, ਆਪਦੇ ਆਪ ਨੂੰ ਅਪਡੇਟ ਅਪਗ੍ਰੇਡ ਨਹੀਂ ਕਰ ਸਕਦੇ, ਮਾਤਾ ਪਿਤਾ ਸਿਰਫ ਆਪਣੇ ਬੱਚੇ ਦੀ ਸਮੱਸਿਆ ਹੀ ਜਾਣਨਾ ਚਾਹੁੰਦੇ ਆ, ਉਹ ਵੀ ਮਿਲੂਗੀ, ਮਿਲਦੀ ਵੀ ਰਹੂਗੀ ਇਸ ਚੈਨਲ ਤੋਂ ਦੋਸਤੋ, ਤੇ ਉਹਦੀ ਸਕਸੈਸ ਤੱਕ ਮੈਂ ਤੁਹਾਡੇ ਨਾਲ ਜਿਹੜਾ ਹੈਗਾ ਲੱਗਾ ਰਹੂੰਗਾ। ਵਿੱਚ ਵੰਡੋ ਵੀਡੀਓ, ਤੁਸੀਂ ਸ਼ੇਅਰ ਕਰ ਦਿਆ ਕਰੋ, ਇੱਕ ਦੂਸਰੇ ਦੇ ਕੰਮ ਆਓ ਦੋਸਤੋ। ਚਲੋ ਆਪਾਂ ਦੂਸਰੇ ਬਦਲਾਅ ਦੀ ਗੱਲ ਕਰਦੇ ਹਾਂ। ਦੂਸਰਾ ਬਦਲਾਅ ਇੰਟਰਨੈਸ਼ਨਲ ਸਟੂਡੈਂਟਸ ਨਾਲ ਸੰਬੰਧਿਤ ਹੈ ਤੇ ਉਹਨਾਂ ਦੇ ਕੰਮ ਦੇ ਨਾਲ ਸੰਬੰਧਿਤ ਹੈ। ਜੀ ਹਾਂ ਦੋਸਤੋ, ਕੈਨੇਡਾ ਦੇ ਅੰਦਰ ਇੰਟਰਨੈਸ਼ਨਲ ਸਟੂਡੈਂਟ ਜਦੋਂ ਸਟੱਡੀ ਕਰ ਰਹੇ ਹੁੰਦੇ ਆ, ਉਹਨਾਂ ਨੂੰ ਹਫ਼ਤੇ ਵਿੱਚ ਸਿਰਫ 24 ਘੰਟੇ ਹੀ ਕੰਮ ਕਰਨ ਦਾ ਅਵਸਰ ਮਿਲਦਾ, ਜਿਸ ਨਾਲ ਉਹਨਾਂ ਦੀ ਕਮਾਈ ਸੀਮਤ ਰਹਿ ਜਾਂਦੀ ਹੈ। ਪਰ ਉਹਨਾਂ ਨੂੰ ਸਾਲ ਵਿੱਚ 3 ਮੌਕੇ ਤੇ 2-3 ਹੋਰ ਐਸੇ ਕਾਰਜਕ੍ਰਮ ਹੈ ਜਿੱਥੇ ਉਹ ਕਿਸੇ ਬੰਦਸ਼ ਤੋਂ ਬਿਨਾਂ 24 ਆਵਰ ਤੋਂ ਜ਼ਿਆਦਾ ਵੀ ਕੰਮ ਕਰਕੇ ਆਪਣੀ ਇਨਕਮ ਵਿੱਚ ਵਾਧਾ ਕਰ ਸਕਦੇ। ਸੋ ਓਪਰਚੁਨਿਟੀ ਇਹ ਹੈਗੀ ਹੈ ਕਿ ਇਹਨਾਂ ਨੂੰ ਸਾਲ ਵਿੱਚ 3 ਮੌਕੇ ਮਿਲਦੇ ਆ। ਉਹ ਹੈਗਾ ਵਿੰਟਰ ਹੌਲੀਡੇਜ਼, ਸਮਰ ਹੌਲੀਡੇਜ਼ ਤੇ ਸਟੱਡੀ ਵਿੱਚ ਬ੍ਰੇਕ ਦੇ ਦੌਰਾਨ ਉਹ 24 ਘੰਟੇ ਤੋਂ ਵੱਧ ਵੀ ਕੰਮ ਕਰ ਸਕਦੇ ਆ। ਉਸ ਸਮੇਂ ਦੌਰਾਨ ਉਹਨਾਂ ਤੇ ਕੋਈ ਸਮੇਂ ਦੀ ਪਾਬੰਦੀ ਨਹੀਂ ਹੁੰਦੀ। ਤੇ ਹੁਣ ਦੋਸਤੋ, ਵਿੰਟਰ ਹੌਲੀਡੇਜ਼ ਦੇ ਦਿਨ ਜਿਹੜੇ ਹੈਗੇ ਆ ਚੱਲ ਰਹੇ ਆ, ਜਿਹੜਾ ਹੈਗਾ ਲਿਮਟ ਤੋਂ ਜ਼ਿਆਦਾ ਸਮੇਂ ਕੰਮ ਕਰਕੇ ਆਪਣੀ ਕਮਾਈ ਵਿੱਚ ਵਾਧਾ ਕਰ ਸਕਦੇ ਆ। ਇਸ ਤੋਂ ਇਲਾਵਾ ਸਾਲ ਵਿੱਚ 2 ਹੋਰ ਮੌਕੇ ਵੀ ਉਹਨਾਂ ਨੂੰ ਮਿਲਣਗੇ ਦੋਸਤੋ, ਉਹ ਸਮਰ ਵਿੱਚ ਮਿਲਣਗੇ ਤੇ ਜਦੋਂ ਉਹਨਾਂ ਦੀ ਪੜ੍ਹਾਈ ਵਿੱਚ ਬ੍ਰੇਕ ਦਾ ਸਮਾਂ ਹੁੰਦਾ, ਉਸ ਸਮੇਂ ਦੌਰਾਨ ਵੀ ਉਹ ਵੱਧ ਤੋਂ ਵੱਧ ਕੰਮ ਕਰ ਸਕਦੇ ਆ। ਇਸ ਸਮੇਂ ਦੌਰਾਨ ਦੋਸਤੋ ਮੈਂ ਇਹੀ ਗੱਲ ਕਹਿਣੀ ਚਾਹੂੰਗਾ, ਵੱਧ ਕਮਾਈ ਕਰੋ, ਆਪਣੇ ਖਰਚਿਆਂ ਤੇ ਪਰ ਕੰਟਰੋਲ ਰੱਖਿਓ, ਖਰਚੇ ਮੇਨਟੇਨ ਕਰਦੇ ਹੋਏ ਬਚਤ ਵੀ ਕਰਿਓ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਜੇਕਰ ਤੁਹਾਨੂੰ ਕੋਈ ਨਵਾਂ ਪਾਥਵੇ ਲੈਣਾ ਪੈਂਦਾ ਦੋਸਤੋ, ਤਾਂ ਤੁਹਾਨੂੰ ਕੋਈ ਆਰਥਿਕ ਔਖਿਆਈ ਦਾ ਸਾਹਮਣਾ ਨਾ ਕਰਨਾ ਪਵੇ। ਇਸ ਤੋਂ ਇਲਾਵਾ ਦੋਸਤੋ ਦੋ ਹੋਰ ਮੌਕੇ ਆ, ਉਹ ਇਹ ਹੈ ਕਿ ਜਿਸ ਸੰਸਥਾ ਵਿੱਚ ਤੁਸੀਂ ਪੜ੍ਹਾਈ ਕਰ ਰਹੇ ਆ, ਜੇ ਤੁਸੀਂ ਉਸ ਦੇ ਇਨਸਾਈਡ ਕੈਂਪਸ ਵਿੱਚ ਤੁਹਾਨੂੰ ਜੌਬ ਮਿਲ ਜਾਂਦੀ ਹੈ, ਤਾਂ ਫਿਰ ਤੁਹਾਡੇ ਤੇ 24 ਘੰਟੇ ਵਾਲਾ ਹਫ਼ਤੇ ਦੇ ਵਿੱਚ ਕੰਮ ਕਰਨ ਦੀ ਕੋਈ ਪਾਬੰਦੀ ਨਹੀਂ। ਓਪਰਚੁਨਿਟੀ ਜਿਹੜੀ ਹੈਗੀ ਹੈ ਉਹ ਹੈ ਰਿਮੋਟ ਜੌਬ ਦੀ। ਤੁਸੀਂ ਕੈਨੇਡਾ ਤੋਂ ਬਾਹਰ ਕਿਸੇ ਵੀ ਕੰਪਨੀ ਦਾ ਜੇਕਰ ਆਨਲਾਈਨ ਕੰਮ ਕਰਦੇ ਆ ਦੋਸਤੋ, ਉਹ ਰਿਮੋਟ ਜੌਬ ਜੇਕਰ ਤੁਸੀਂ ਕਰਦੇ ਆ ਤਾਂ ਉਹਦੇ ਤੇ ਵੀ ਤੁਹਾਡੇ ਤੇ ਸਮੇਂ ਦੀ ਕੋਈ ਪਾਬੰਦੀ ਨਹੀਂ ਹੈ। ਤੁਸੀਂ ਵੱਧ ਤੋਂ ਵੱਧ ਲੀਗਲੀ ਸਮਾਂ ਉਹਨੂੰ ਦੇ ਸਕਦੇ ਆ ਕੰਮ ਕਰਨ ਲਈ, ਤੇ ਇਹ ਵਰਕ ਦੋਸਤੋ ਤੁਹਾਡੇ ਵਰਕ experience ਵਿੱਚ ਵੀ ਕਾਊਂਟ ਹੁੰਦਾ ਹੈ।
ਤੀਸਰੇ ਬਦਲਾਅ ਦੀ ਗੱਲ ਕਰੀਏ ਦੋਸਤੋ, ਤਾਂ 1 ਫਰਵਰੀ ਤੋਂ ਬਾਅਦ ਕੈਨੇਡਾ ਬਹੁਤ ਸਾਰੇ rural community immigration program start ਕਰਨ ਜਾ ਰਿਹਾ ਦੋਸਤੋ। ਇਸ ਪ੍ਰੋਗਰਾਮ ਦੇ ਦੌਰਾਨ ਤੁਹਾਨੂੰ ਕਿਸੇ ਵੀ ਸੀਆਰ ਸਕੋਰ ਹਾਈ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਲੋ ਤੋਂ ਲੋ ਤੁਹਾਡੇ ਕੋਲੇ ਜੇਕਰ ਸੀਆਰ ਸਕੋਰ ਹੈ ਤਾਂ ਵੀ ਤੁਸੀਂ ਸਫਲਤਾਪੂਰਵਕ ਜਿਹੜੀ ਹੈਗੀ ਹੈ ਪੀਆਰ ਹਾਸਲ ਕਰ ਸਕਦੇ ਆ। ਦੋਸਤੋ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਹੁਣ ਫਿਰ ਤੁਹਾਨੂੰ ਮੈਂ ਇੱਕ ਗੱਲ ਇਹ ਇਜ਼ਾਫਾ ਕਰਕੇ ਦੱਸੂੰਗਾ ਕਿ ਤੁਸੀਂ ਸੀਈਸੀ ਦੀ ਜਦੋਂ ਆਪਣੀ ਅਪਲਾਈ ਕਰਦੇ ਆ ਪੀਆਰ ਦੀ ਫਾਈਲ, ਤਾਂ ਇਸ ਸਾਲ ਪੀਐਨਪੀ ਦੀ ਵੀ ਕਰਨੀ ਹੈ, ਕਿਉਂਕਿ ਇਸ ਦਾ ਕੋਟਾ ਵੱਧ ਚੁੱਕਾ ਹੈ। ਤੇ ਨਾਲ ਦੀ ਨਾਲ ਦੋਸਤੋ, ਤੁਸੀਂ ਆਪਣੀ ਪ੍ਰੋਵਿੰਸ ਦੇ ਵਿੱਚ ਰੂਰਲ ਕਮਿਊਨਿਟੀ ਜਿਹੜੇ ਪ੍ਰੋਗਰਾਮ ਸ਼ੁਰੂ ਹੋਣਗੇ, ਉਹਦੇ ਵਿੱਚ ਵੀ ਆਪਣੀ ਫਾਈਲ ਲਾਉਣੀ ਹੈ। ਉਹਦੇ ਲਈ ਮੈਂ ਇਸ ਕਰਕੇ ਦੱਸ ਰਿਹਾ ਕਿ ਹੁਣ ਤੋਂ ਹੀ ਤਿਆਰੀ ਕਰ ਲਓ। ਆਪਣੀਆਂ ਕਮਿਊਨਿਟੀਆਂ ਤੁਹਾਨੂੰ ਪਤਾ ਹੀ ਆ, 13-14 ਜਿਹੜੀਆਂ ਹੁੰਦੀਆਂ ਓਂਟਾਰੀਓ 'ਚ ਵੀ ਜਾਂ BC, ਜਿਹੜੇ ਵੀ ਤੁਸੀਂ ਪ੍ਰੋਵਿੰਸ ਵਿੱਚ ਹੈ, ਆਪਦੀਆਂ ਆਪਦੀਆਂ 'ਚ ਜਾ ਕੇ ਤੁਸੀਂ ਕੋਸ਼ਿਸ਼ਾਂ ਕਰਕੇ ਉਹਨਾਂ ਕਮਿਊਨਿਟੀਆਂ ਨਾਲ ਗੱਲਬਾਤ ਕਰ ਲਓ, ਉੱਥੋਂ ਦੇ EMPLOYER ਨਾਲ ਗੱਲਬਾਤ ਕਰ ਲਓ। ਲੈਟਰਾਂ ਜਿਹੜੀਆਂ ਹੈਗੀਆਂ ਇਨਸਾਈਡ ਰਹਿ ਕੇ ਤਾਂ ਤੁਹਾਨੂੰ ਆਸਾਨੀ ਨਾਲ ਹਾਸਲ ਹੋ ਸਕਣਗੀਆਂ ਤੇ ਇਹਦੇ ਵਿੱਚ ਵੀ ਅਪਲਾਈ ਕਰਿਓ ਦੋਸਤੋ। ਤੁਸੀਂ ਇਹ ਤਿੰਨੇ ਟਾਰਗੇਟ ਰੱਖਣੇ ਆ ਆਪਣੀਆਂ ਫਾਈਲਾਂ ਲਾਉਣ ਵਾਸਤੇ, ਤਾਂ 2026 ਵਿੱਚ ਤੁਹਾਨੂੰ ਸਫਲਤਾ ਮਿਲੂਗੀ ਤਾਂ ਹੀ ਪੀਆਰ ਦੀ। ਜੀ ਹਾਂ, ਇਸ ਸਾਲ ਕੈਨੇਡਾ ਜਿਹੜਾ ਹੈਗਾ ਸਭ ਨੂੰ ਪੀਆਰ ਦੇਣ ਦੀਆਂ ਤਿਆਰੀਆਂ ਕਰ ਰਿਹਾ। ਅਪਰਚੂਨਿਟੀ ਤੁਸੀਂ ਹੀ ਲੈਣੀ ਹੈ। ਤੁਸੀਂ ਜੇਕਰ ਤਿੰਨੇ ਟਾਰਗੇਟ ਕਰੋਗੇ ਤਾਂ ਘੱਟ ਸਕੋਰ ਨਾਲ ਵੀ, ਤੇ ਤੁਸੀਂ ਜਿਹੜਾ ਹੈਗਾ ਸੀਈਸੀ ਜੇਕਰ ਵੱਧ ਸਕੋਰ ਵਾਲੇ ਹੈਗੇ ਇੰਟੈਲੀਜੈਂਟ, ਤਾਂ ਵੀ ਆਪਣਾ ਟਾਰਗੇਟ ਹਾਸਲ ਕਰੋਗੇ। ਸੀਈਸੀ ਦੇ ਵਿੱਚ ਸੀਆਰ ਦਾ ਸਕੋਰ ਜਿਹੜਾ 500 ਦੇ ਕਰੀਬ ਆ ਜਾਊਗਾ ਤੇ ਪਿਛਲੇ ਦੂਸਰੇ ਹਫਤੇ ਵਿੱਚ 490 ਤੋਂ 480 ਤੇ ਆਉਣ ਦੀ ਸੰਭਾਵਨਾ ਹੈ ਤੇ ਫਰਵਰੀ ਦੇ ਐਂਡ ਤੱਕ ਇਹ 470 ਤੋਂ 480 ਆ ਸਕਦਾ। ਚੌਥੀ ਖੁਸ਼ਖਬਰੀ ਜਾਂ ਬਦਲਾਅ ਦੀ ਗੱਲ ਕਰੀਏ ਦੋਸਤੋ, ਉਸ ਤੋਂ ਪਹਿਲਾਂ ਇੱਕ ਲਾਈਕ ਬਣਦਾ ਹੈ, ਬਣਦਾ ਹੈ, ਕਰ ਦਿਓ ਯਾਰ, ਕਰ ਦਿਓ ਲਾਈਕ ਵੀ, ਹਾਈਪ ਦਾ ਬਟਨ ਵੀ ਦੱਬ ਦਿਓ, ਸ਼ੇਅਰ ਵੀ ਕਰ ਦਿਓ। ਚਲੋ, ਚੌਥੇ ਬਦਲਾਅ ਦੀ ਗੱਲ ਕਰਦੇ ਹਾਂ ਦੋਸਤੋ, ਉਹ ਹੈ ਫੈਮਿਲੀ ਰੀਯੂਨੀਫਿਕੇਸ਼ਨ ਦਾ ਜਿਹੜਾ ਪ੍ਰੋਗਰਾਮ ਹੈ, ਉਸ ਨੂੰ ਫਾਸਟ ਟਰੈਕ ਤੇ ਕਰ ਦਿੱਤਾ ਜਾਊਗਾ 1 ਫਰਵਰੀ ਤੋਂ ਬਾਅਦ। ਦੋਸਤੋ, ਇਸ ਦਾ ਮਤਲਬ ਇਹ ਹੋਇਆ ਕਿ ਸਪਾਊਸ ਜਾਂ ਕਾਮਨ ਲਾ ਪਾਰਟਨਰ ਦੀ ਜਿਹੜੀ ਪੀਆਰ ਦੀ ਫਾਈਲ ਹੈ ਆਊਟ ਆਫ ਕੈਨੇਡਾ ਦੀ, ਉਹ 10 ਤੋਂ 12 ਮਹੀਨਿਆਂ ਦੇ ਵਿੱਚ ਵਿੱਚ ਉਹਦਾ ਹੱਲ ਕੀਤਾ ਜਾਊਗਾ ਤੇ ਉਸ ਨੂੰ ਨਿਪਟਾਇਆ ਜਾਊਗਾ। ਕੁਝ ਕਾਰਨਾਂ ਕਰਕੇ, ਟੈਕਨੀਕਲ ਕਾਰਨਾਂ ਕਰਕੇ ਜਾਂ ਖਾਸ ਕਿਸੇ ਐਪਲੀਕੈਂਟ ਦੀ ਕਿਸੇ ਸ਼ੱਕੀ ਕਰਕੇ ਜੇਕਰ ਪੀਆਰ ਡਿਲੇ ਹੋ ਜਾਂਦੀ ਹੈ, ਲਮਕ ਜਾਂਦੀ ਹੈ ਦੋਸਤੋ, ਤਾਂ ਇਸੇ ਹੀ ਪ੍ਰੋਗਰਾਮ ਤਹਿਤ ਉਸ ਨੂੰ ਸਪਾਂਸਰਸ਼ਿਪ ਵੀਜ਼ੇ ਤੇ ਬੁਲਾਇਆ ਜਾ ਸਕੂਗਾ ਕੈਨੇਡਾ ਤੇ ਉਹ ਕੈਨੇਡਾ ਆ ਕੇ ਨਾਲ ਰਹਿ ਕੇ ਕੰਮ ਵੀ ਕਰ ਸਕੂਗਾ। ਤੇ ਇਸ ਜਿਹੜਾ ਸਪਾਂਸਰਸ਼ਿਪ ਵਰਕਿੰਗ ਜਿਹੜਾ ਵੀਜ਼ਾ ਹੈਗਾ, ਉਸ ਤੇ ਭੈਣ ਭਰਾਵਾਂ ਨੂੰ ਵੀ ਸੱਦਿਆ ਜਾ ਸਕੂਗਾ ਤੇ 60 ਸਾਲ ਤੋਂ ਘੱਟ ਮਾਤਾ ਪਿਤਾ ਨੂੰ ਵੀ ਸੱਦਿਆ ਜਾ ਸਕੂਗਾ, ਯਾਨੀ 50 ਤੇ 60 ਦੇ ਵਿੱਚ ਵਿੱਚ ਹੋਣੇ ਚਾਹੀਦੇ ਆ ਮਾਤਾ ਪਿਤਾ, ਜ਼ਿਆਦਾ ਓਲਡ ਨਹੀਂ ਹੋਣੇ ਚਾਹੀਦੇ। ਤੇ ਦੋਸਤੋ, ਸ਼ਰਤ ਇਹੀ ਹੋਊਗੀ, ਚਾਹੇ ਉਹ ਕਾਮਨ ਲਾ ਪਾਰਟਨਰ ਹੈ, ਚਾਹੇ ਸਪਾਊਸ ਹੈ, ਚਾਹੇ ਭੈਣ ਭਰਾ ਹੈ ਜਾਂ ਮਾਤਾ ਪਿਤਾ, ਉਹਨਾਂ ਦੀ ਪੀਆਰ ਦੀ ਫਾਈਲ ਲੱਗੀ ਹੋਵੇ ਤੇ ਉਹਨਾਂ ਨੂੰ ਐਕਨੋਲਜਮੈਂਟ ਆਫ ਜਿਹੜੀ ਰਿਸੀਪਟ ਹੁੰਦੀ, ਸੌਰੀ, ਉਹ AOR ਇਹ ਉਹਨਾਂ ਕੋਲੇ ਹੋਣੀ ਚਾਹੀਦੀ ਹੈ। ਤੇ ਦੋਸਤੋ, ਇਸ ਦੇ ਲਈ ਵੱਖਰਾ 1 ਫਰਵਰੀ ਤੋਂ ਫਾਸਟ ਟਰੈਕ ਦਾ ਸੈਟਅਪ ਜਿਹੜਾ ਸ਼ੁਰੂ ਹੋ ਜਾਊਗਾ, ਤਾਂ ਜੋ ਉਹਨਾਂ ਦਾ ਪ੍ਰੋਸੈਸਿੰਗ ਟਾਈਮ ਵੀ 10-11 ਦਿਨਾਂ ਦਾ ਹੀ ਰਵੇ। ਪੰਜਵੇਂ ਬਦਲਾਅ ਦੀ ਗੱਲ ਕਰੀਏ ਦੋਸਤੋ, ਤਾਂ ਇਹ ਵੀ ਸਬਕ ਲੈਣ ਵਾਲਾ। ਇਹ ਹੈ ਸਰੀ ਦੇ ਵਿੱਚ ਸਰੀ ਕੌਂਸਲ ਨੇ ਜਿਹੜਾ ਹੈਗਾ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਆਪਣੀ ਕੌਂਸਲ ਦੇ ਅੰਦਰ ਅੰਦਰ। ਤੇ ਦੋਸਤੋ, ਇਸ ਦਾ ਮਤਲਬ ਇਹ ਹੋਇਆ ਕਿ ਗੈਂਗਸਟਰਾਂ ਨੂੰ ਪਕੜਨ ਲਈ ਜਿਹੜੀ ਹੈ ਸਰੀ ਦੀ ਪੁਲਿਸ ਜਿਹੜੀ ਹੈ ਸਖਤ ਹੈ, ਸਰਕਾਰ ਵੀ ਸਖਤ ਹੋ ਗਈ ਹੈ, ਕਿਉਂਕਿ ਆਮ ਦੋਸਤੋ ਜਿਹੜੇ ਕੈਨੇਡਾ ਦੇ ਕ੍ਰਿਮੀਨਲ ਲਾ ਜਿਹੜੇ ਹੈਗੇ ਆ ਬਹੁਤ ਨਰਮ ਹੈ, ਬਹੁਤ ਢਿੱਲੇ ਹੈ, ਜਿਸ ਦਾ ਬੈਨੀਫਿਟ ਉਠਾ ਕੇ ਜਾਂ ਤਾਂ ਕ੍ਰਿਮੀਨਲ ਅਕਸਰ ਭੱਜ ਜਾਂਦੇ ਆ ਜਾਂ ਫਿਰ ਜ਼ਮਾਨਤ ਤੇ ਬਾਹਰ ਆ ਜਾਂਦੇ ਆ। ਪਰੰਤੂ ਐਮਰਜੈਂਸੀ ਦੇ ਦੌਰਾਨ ਦੋਸਤੋ ਉਹੀ ਕਾਨੂੰਨ ਬਹੁਤ ਸਖਤ ਹੋ ਜਾਂਦੇ ਆ ਤੇ ਇਸ ਕਰਕੇ ਦੋਸਤੋ ਸਰੀ ਕੌਂਸਲ ਦੇ ਵਿੱਚ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ ਹੈ। ਛੇਵਾਂ ਬਦਲਾਅ ਹੈਗਾ ਦੋਸਤੋ, ਉਹ ਬਦਲਾਅ ਦੀ ਗੱਲ ਕਰੀਏ ਤਾਂ ਉਹ 1 ਫਰਵਰੀ ਤੋਂ ਬਾਅਦ ਫੀਫਾ ਵਰਲਡ ਕੱਪ ਦੇ ਜਿਹੜੇ ਵੀਜ਼ੇ ਹੈ ਉਹਨਾਂ ਦੀ ਵੀ ਫਾਸਟ ਟਰੈਕ ਜਿਹੜੀ ਹੈਗੀ ਆ ਵੱਖਰੀ ਇੱਕ ਸਿਸਟਮ, ਵੱਖਰਾ ਇੱਕ ਢਾਂਚਾ ਸ਼ੁਰੂ ਹੋਣ ਜਾ ਰਿਹਾ ਹੈ। ਤੇ ਦੋਸਤੋ, ਇਸ ਦੇ ਵਿੱਚ 10 ਤੋਂ 20 ਦਿਨਾਂ ਦੇ ਵਿੱਚ ਵਿੱਚ ਹੀ ਵੀਜ਼ੇ ਦੀ ਐਪਲੀਕੇਸ਼ਨ ਦਾ ਨਿਪਟਾਰਾ ਹੋਊਗਾ। ਦੋਸਤੋ, ਇਹ ਸਨ 6 1 ਫਰਵਰੀ ਤੋਂ ਬਾਅਦ ਹੋਣ ਵਾਲੇ ਬਦਲਾਅ, ਜੋ ਬਹੁਤ ਹੀ ਵਧੀਆ ਅੱਛੇ ਬਦਲਾਅ ਹੋਣ ਜਾ ਰਹੇ ਆ। ਤੇ ਦੋਸਤੋ, ਇਹਨਾਂ ਬਦਲਾਵਾਂ ਤੋਂ ਤੁਸੀਂ ਕੁਝ ਕੁ ਸਬਕ ਸਿੱਖਣੇ ਹੈ ਤੇ ਕੁਝ ਕੁ ਤੋਂ ਫਾਇਦਾ ਚੱਕਣਾ ਹੈ। ਤੇ ਦੋਸਤੋ, ਕਿਸ ਤਰ੍ਹਾਂ ਲੱਗੀਆਂ ਅੱਜ ਦੀਆਂ ਜਾਣਕਾਰੀਆਂ? ਚੰਗੀਆਂ ਲੱਗੀਆਂ ਵੀਡੀਓ ਨੂੰ ਲਾਈਕ ਕਰ ਦਿਓ, ਹਾਈਪ ਦਾ ਬਟਨ ਦੱਬ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ। ਤੇ ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਛੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ 'ਚ ਰਹੋ ਦੋਸਤੋ। ਅਗਲੀ ਵੀਡੀਓ ਦਾ ਕਰੋ ਇੰਤਜ਼ਾਰ। ਸਤਿ ਸ਼੍ਰੀ ਅਕਾਲ, ਨਮਸਕਾਰ।